ਮਾਲਕ ਦੀ ਕਰਮ ਸਦਕਾ ਇਹੋ ਜਿਹੇ ਖੂਬਸੂਰਤ ਮੇਲੇ ਲੱਗਦੇ ਨੇ। ਸੋ ਮੈਨੂੰ ਵੀ ਇਸ ਵਾਰ ਹੁਕਮ ਹੋਇਆ ਹੈ ਹਾਜ਼ਰੀ ਲਾਉਣ ਦਾ। ਸੋ ਇਸ ਮੁਕੱਦਸ ਜਗ੍ਹਾ ਤੇ ਮਹਾਨ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਬੈਠੇ ਨੇ। ਮੈਂ ਤਾਂ ਅਕਸਰ ਹੀ ਡਰ ਕੇ ਗਾਉਣਾ ਹੁੰਨਾ, ਕਹਿਣਾ ਹੁੰਨਾ ਕਿ ਕੁੱਤਾ ਤੇਰੇ ਦਰ ਦਾ ਸਮਝ ਕਿਤੇ ਮੇਰੇ ਮਾਲਕਾ ਮੈਨੂੰ ਕੋਈ ਦੁਰਕਾਰਦਾ ਨਹੀਂ। ਜਿਹੜੇ ਵੀ ਦਰ ਜਾਵਾਂ ਮੈਂ ਜਾ ਕੇ ਭੌਂਕ ਆਵਾਂ, ਤੇਰਾ ਸਮਝ ਕੇ ਮੈਨੂੰ ਕੋਈ ਮਾਰਦਾ। ਕਿਉਂਕਿ ਗਾਉਣਾ ਜਿਹੜਾ ਆ ਉਹ ਇੱਥੇ ਕਵਾਲ ਆਏ ਨੇ ਸਾਡੇ ਬਹੁਤ ਅੱਛੇ ਅੱਛੇ, ਉਹਨਾਂ ਦੇ ਗਾਉਣਾ। ਸਾਡੇ ਤੇ ਪੈਰ ਥੱਲੇ ਬਟੇਰਾ ਸਰਕਾਰਾਂ ਨੇ ਦੇਤਾ ਹੈ ਤੇ ਨਿਆਣਿਆਂ ਦਾ ਰੋਟੀ ਟੁੱਕ ਚਲਾਈ ਜਾਂਦੇ ਆ। ਸੋ ਜਿੰਨੀ ਸੰਗਤ ਪਿੱਛੇ ਖੜੀ ਹੈ ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਅੱਗੇ ਆ ਕੇ ਬੈਠ ਜਾਣ ਸਾਰੇ ਜਣੇ ਜਿਨ੍ਹਾਂ ਨੇ ਲੰਗਰ ਛਕ ਲਿਆ। ਸੋ ਥੋੜੀ ਦੇਰ ਹਾਜ਼ਰੀ ਮੈਂ ਲਾਉਣੀ, ਥੋੜੇ ਜਿਹਾ ਟਾਈਮ, ਉਸ ਤੋਂ ਬਾਅਦ ਕਵਾਲਾਂ ਨੇ ਹਾਜ਼ਰ ਹੋ ਜਾਣਾ ਸਟੇਜ ਦੇ ਉੱਪਰ। ਸੋ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ ਕਿਉਂਕਿ ਸਰਕਾਰਾਂ ਨੂੰ ਖੁਸ਼ ਕਰਨਾ ਬਹੁਤ ਔਖਾ ਹੁੰਦਾ ਹੈ। ਇਜਾਜ਼ਤ ਹੈ ਸਰਕਾਰ ਕਰੀਏ ਜੀ। ਸਭ ਤੋਂ ਪਹਿਲਾਂ ਸੈਫਲ ਮਲੂਕ ਦੀਆਂ ਚੰਦ ਲਾਈਨਾਂ ਤੁਹਾਡੇ ਜੀ ਦਾ। ਇਲਾਹੀ ਮਾਲਕ ਹਰ ਹਰ ਦਾ, ਉਸ ਦਾ ਨਾਮ, ਉਸ ਦਾ ਨਾਮ ਚਿਤਾਰਨ ਵਾਲਾ, ਦਿਲ ਕੋ ਕਿਸੇ ਮੈਦਾਨ ਨਹੀਂ ਹਰਦਾ। ਉਸ ਦਾ ਨਾਮ ਚਿਤਾਰਨ ਵਾਲਾ, ਦਿਲ ਕੋ ਕਿਸੇ ਮੈਦਾਨ ਨਹੀਂ ਹਰਦਾ। ਹਰ ਮਸ਼ਕਾਂ ਪਾਵੇ ਮਾਲਕ ਦਾ, ਸੋਹਣੇ ਸਾਈਂ ਦਾ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਤੇ ਉਹ ਲਾਵੇ ਜਾਂ ਨਾ ਲਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਤੇ ਉਹ ਲਾਵੇ ਜਾਂ ਨਾ ਲਾਵੇ। ਬਾਅਦ ਜਿਨ੍ਹਾਂ ਦੇ ਬਾਅਦ, ਇਹ ਬਾਬਾ ਮੂਲੇ ਸ਼ਾਹ ਸਰਕਾਰ ਲਈ, ਜਿਨ੍ਹਾਂ ਦੇ ਬਾਝ ਇੱਕ ਪਲ ਨਹੀਂ ਸੀ ਰਹਿੰਦੇ, ਹੁਣ ਉਹ ਸ਼ਕਲਾਂ ਯਾਦ ਨਾ ਰਹੀਆਂ। ਜਿਨ੍ਹਾਂ ਦੇ ਬਾਝ ਇੱਕ ਪਲ ਨਹੀਂ ਰਹਿੰਦੇ, ਹੁਣ ਉਹ ਸ਼ਕਲਾਂ ਯਾਦ ਨਾ ਰਹੀਆਂ। ਜੰਗਲ ਦੇ ਵਿੱਚ ਬੂਹਾ ਲਵਾ ਕੇ ਨਾਮ ਸਾਈਂ ਦਾ ਬੋਲ, ਨਾ ਸਾਈਂ ਦਾ ਬੋਲ, ਉਹ ਸਖੀਆਂ ਨਾਮ ਪਿਆਰੀ ਏ ਨੀ ਇਸ ਨਹੀਂ ਪਾਰ ਲੰਘਾਉਣਾ। ਨਾ ਕਰ ਨੀਂਦ ਪਿਆਰੀ ਏ ਨੀ ਇਸ ਨਹੀਂ।
ਪਾਰ ਲੰਘਾਉਣਾ ਇਹ ਤੋ ਐਸਾ ਸਿੱਖ ਨਾ ਸਾਈਂ ਦਾ ਬੋਲ ਸਖੀਆ, ਨਾ ਸਾਈਂ ਦਾ ਬੋਲ, ਨਾ ਸਾਈਂ ਦਾ ਬੋਲ ਸਖੀਆ, ਨਾ ਸਾਈਂ ਦਾ ਬੋਲ, ਨਾ ਸਾਈਂ ਦਾ ਬੋਲ ਸਖੀਆ, ਵਾਹਿਗੁਰੂ ਵਾਹਿਗੁਰੂ ਬੋਲ, ਨਾ ਸਾਈਂ ਦਾ ਬੋਲ ਸਖੀਆ, ਵਾਹਿਗੁਰੂ ਵਾਹਿਗੁਰੂ ਬੋਲ। ਤਸਵੀ ਫੂਕ ਮਸੱਲਾ, ਬੋਲ ਫਕੀਰਾ ਅੱਲਾ ਹੀ ਅੱਲਾ। ਜਿੱਤਣ ਵਾਲੀ ਸਾਰੀ ਦੁਨੀਆ ਤੇ ਹਾਰਨ ਵਾਲਾ ਕੱਲਾ। ਮੰਗਤਾ ਕੋਈ ਮਾੜਾ ਮੰਗਤਾ, ਕੋਈ ਚੰਗਾ ਮੰਗਤਾ, ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਰਿੱਧੀਆਂ ਸਿੱਧੀਆਂ ਬੁੱਧ ਮੰਗੇ, ਕੋਈ ਗਹਿਣੇ ਹਾਰ ਸ਼ਿੰਗਾਰ ਮੰਗੇ, ਕੋਈ ਡੁੱਬਦੀ ਬੇੜੀ ਪਾਰ ਮੰਗੇ। ਮੰਗਣ ਵਾਲੀ ਸਾਰੀ ਦੁਨੀਆ ਤੇ ਦੇਵਣ ਵਾਲਾ ਕੱਲਾ। ਬੋਲ ਫਕੀਰਾ, ਬੋਲ ਫਕੀਰਾ। ਕੋਈ ਮੱਥਾ ਟੇਕ ਰੁਪਈਏ। ਵੱਢਦਾ ਆਸ਼ਰਮਾਂ ਵਿੱਚ ਬੁੱਢੇ ਮਾਪਿਆਂ ਨੂੰ ਛੱਡ ਕੇ ਤੇ ਮੰਦਰਾਂ ਦੇ ਵਿੱਚ ਫਿਰ ਪੁੱਤ ਲੱਭਦਾ। ਖੂਨ ਵਾਲੇ ਆਸ਼ਰਮਾਂ ਵਿੱਚ ਬੁੱਢੇ ਮਾਪਿਆਂ ਨੂੰ ਛੱਡ ਕੇ ਤੇ ਮੰਦਰਾਂ ਦੇ ਵਿੱਚ ਫਿਰ ਪੁੱਤ ਲੱਭਦਾ। ਪਹਿਲਾਂ ਵਾਂਗੂ ਮਾਪਿਆਂ ਨੂੰ ਪੂਜਦੇ ਨੇ ਕਿੱਥੇ, ਪਹਿਲਾਂ ਵਾਂਗੂ ਮਾਪਿਆਂ ਨੂੰ ਪੂਜਦੇ ਨੇ ਕਿੱਥੇ, ਹੁਣ ਕਰਦੀ ਔਲਾਦ ਮਨ ਮਾਨੀਆਂ। ਇਹੋ ਕਲਯੁੱਗ ਦੀ ਨਿਸ਼ਾਨੀ ਆ, ਇਹੋ ਕਲਯੁੱਗ ਦੀ ਨਿਸ਼ਾਨੀ ਆ,
ਨਿਸ਼ਾਨੀ ਆ, ਇਹੋ ਕਲਯੁੱਗ ਦੀ ਨਿਸ਼ਾਨੀ ਆ,
ਇਹੋ ਕਲਯੁੱਗ ਦੀ ਨਿਸ਼ਾਨੀ ਆ, ਇਹੋ ਕਲਯੁੱਗ ਦੀ ਨਿਸ਼ਾਨੀ ਆ।
ਸ਼ੁਕਰ ਹੈ, ਸ਼ੁਕਰ ਹੈ। ਉਹ ਇੰਨੇ ਚ ਸਾਲਾਂ ਬਾਅਦ। ਹਾਂ, ਉਹ ਤੋਂ ਬਾਅਦ ਨਹੀਂ ਹੋਈ। ਹਾਂ। ਉਹ ਆਂਹਦੇ ਅਸੀਂ ਵਜ਼ੂ ਨਹੀਂ ਕਰਨਾ। ਹਾਂ। ਹਾਂਜੀ ਹਾਂਜੀ ਹਾਂਜੀ। ਬਿਸਮਿੱਲਾਹ।
ਦੇ ਉੱਪਰ ਸ਼ਰਧਾ ਕਰਨ ਵਾਸਤੇ ਆਈ ਹੈ, ਉਹਨਾਂ ਨੂੰ ਇੱਕ ਬੇਨਤੀ ਹੈ ਹੱਥ ਜੋੜ ਕੇ ਕਿ ਬਾਹਰੋਂ ਤੁਸੀਂ ਪੈਰ ਧੋ ਕੇ ਪਾਣੀ ਦੇ ਨਾਲ ਔਰ ਰੋਜ਼ਾ ਸਾਹਿਬ ਨੂੰ ਅਹ, ਹੱਥ ਨਹੀਂ ਲਾਉਣਾ ਔਰ ਆਪਣੇ ਸਿਰ ਢੱਕ ਕੇ ਬੜੇ ਤੇ ਨੰਬਰ ਦੋ, ਆਪਣੇ ਸਿਰ ਢੱਕ ਕੇ ਬੜੇ ਅਦਬ ਦੇ ਨਾਲ ਹੱਥ। ਜੈਕਾਰਾ ਗੌਸ ਪਾਕ ਸਰਕਾਰ ਜੀ ਦਾ, ਬੋਲ ਸਾਚੇ ਦਰਬਾਰ। ਸੰਗਤ ਨੂੰ ਬਹੁਤ ਬਹੁਤ, ਸਰਕਾਰ ਦੇ ਸਾਲਾਨਾ ਮੇਲੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜਿੰਨੀ ਵੀ ਸੰਗਤ ਅਹ, ਇਸ ਦਰਬਾਰ ਦੇ ਉੱਪਰ ਸ਼ਰਧਾ ਕਰਨ ਵਾਸਤੇ ਆਈ ਹੈ, ਉਹਨਾਂ ਨੂੰ ਇੱਕ ਬੇਨਤੀ ਹੈ ਹੱਥ ਜੋੜ ਕੇ ਕਿ ਬਾਹਰੋਂ ਤੁਸੀਂ ਪੈਰ ਧੋ ਕੇ ਪਾਣੀ ਦੇ ਨਾਲ ਹੱਥ ਮੂੰਹ ਧੋ ਕੇ ਦਰਬਾਰ ਦੇ ਉੱਪਰ ਹਾਜ਼ਰੀ ਕਰਨੀ ਹੈ, ਮੱਥਾ ਟੇਕਣਾ ਹੈ। ਔਰ ਬੇਨਤੀ ਇਹ ਹੈ ਕਿ ਕਿਸੇ ਨੇ ਵੀ ਚਿਰਾਗਾਂ ਦੇ ਉੱਪਰੋਂ ਦੀ ਹੱਥ ਨਹੀਂ ਫੇਰਨੇ ਔਰ ਰੋਜ਼ਾ ਸਾਹਿਬ ਨੂੰ ਅਹ, ਹੱਥ ਨਹੀਂ ਲਾਉਣਾ ਔਰ ਆਪਣੇ ਸਿਰ ਢੱਕ ਕੇ ਬੜੇ ਅਦਬ ਦੇ ਨਾਲ ਸਰਕਾਰ ਦੇ ਦਰਬਾਰ ਤੇ ਸਜਦਾ ਕਰੋ।
ਇਹ ਕਾਦੀ ਕਮਲੀ ਵਾਲੇ ਮੁਹੰਮਦ ਉੱਤੇ, ਕਾਦੀ ਕਮਲੀ ਵਾਲੇ, ਕਾਦੀ ਕਮਲੀ ਕਾਦੀ ਕਮਲੀ ਵਾਲੇ ਮੁਹੰਮਦ ਉੱਤੇ, ਕਾਦੀ ਕਮਲੀ ਵਾਲੇ ਮੁਹੰਮਦ ਉੱਤੇ। ਨਾ ਕਲੀਮ ਕਾ ਤਸੱਵਰ, ਨਾ ਕਲੀਮ ਸੀਨਾ, ਨਾ ਕਲੀਮ ਕਾ ਤਸੱਵਰ, ਮੇਰੀ ਆਰਜ਼ੂ ਮੁਹੰਮਦ, ਮੇਰੀ ਜੁਸਤਜੂ ਮਦੀਨਾ, ਮੇਰੀ ਆਰਜ਼ੂ ਮੁਹੰਮਦ, ਮੈਂ ਗਦਾਏ ਮੁਸਤਫਾ ਹੂੰ, ਮੇਰੀ ਅਜ਼ਮਤ ਨਾ ਪੁੱਛੋ, ਮੈਂ ਗਦਾਏ ਮੁਸਤਫਾ ਹੂੰ। ਸਰਦਾਰ ਬਾਬਾ ਰਾਜ ਸ਼ਾਹ ਜੀ, ਕਿਆ ਬਾਤ। ਖਤਮ ਹੋ ਗਈਆਂ ਮੁਹੰਮਦ ਉੱਤੇ, ਮੁਹੰਮਦ ਦਿਲਦਾਰੀਆਂ, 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 ਮੁਹੰਮਦ ਉੱਤੇ, ਮੁਹੰਮਦ ਉੱਤੇ, ਮੁਹੰਮਦ ਉੱਤੇ, ਮੁਹੰਮਦ ਉੱਤੇ ਖਤਮ ਹੋ ਗਈਆਂ। ਤੋੜ ਦਿੱਤਾ ਤੇਰੇ ਕਾਲੀ ਕਮਲੀ ਵਾਲੇ।
ਮੇਰੇ ਅਜ਼ੀਜ਼ ਸੇ ਗੁਰੂ ਅਸਮਾਨ ਜਨਾਬ ਸ਼ਕੀਲ ਸਾਬਰੀ ਸਾਹਿਬ, ਜਿਨ੍ਹਾਂ ਵੱਲ ਵੇਖ ਇਹ ਦਰਬਾਰ ਹੋਏ ਜਿੱਥੋਂ
ਔਰ ਸ਼ਕੀਲ ਸਾਹਿਬ ਬਤੌਰੇ ਪਿਆਰ
ਉਹਨਾਂ ਦਾ ਸੋਹਣਾ ਮਿਲਾ।
ਕੁਦਰਤ ਦੀਆਂ ਸ਼ਾਨਾਂ ਦੀਆਂ।
ਮੁਹੰਮਦ ਉੱਤੇ, ਮੁਹੰਮਦ ਉੱਤੇ, ਮੁਹੰਮਦ ਉੱਤੇ, ਖਤਮ ਹੋ ਗਈਆਂ।